ਗੱਚਕ ਬਣਾਉਣ ਲਈ ਤਿਲ, ਗੁੜ, ਸੌਂਫ ਅਤੇ ਅਜਵਾਇਣ। ਅਤੇ ਹੁਣ ਆਪਾਂ ਜੋ ਇਹ ਗੁੜ ਹੈ, ਇਸ ਨੂੰ ਕੜਾਹੀ ਦੇ ਵਿੱਚ ਪਾਵਾਂਗੇ। ਕੜਾਹੀ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਵਿੱਚ ਪਾਣੀ ਐਡ ਕਰਕੇ ਅਤੇ ਇਸ ਨੂੰ ਮੈਲਟ ਕਰ ਲਿਆ ਜਾਏਗਾ। ਮੈਲਟ ਕਰਨ ਤੋਂ ਬਾਅਦ ਇਸ ਨੂੰ ਕਰਾਂਗੇ ਚੈੱਕ। ਥੋੜ੍ਹਾ ਜਿਹਾ ਪਾਣੀ ਲੈ ਕੇ ਅਲੱਗ ਕੌਲੀ 'ਚ ਇਸ 'ਚ ਥੋੜ੍ਹਾ ਜਿਹਾ ਗੁੜ ਪਾ ਕੇ ਚੈੱਕ ਕਰਾਂਗੇ ਕਿ ਇਹ ਗੁੜ ਹੁਣ ਟੁੱਟ ਚੁੱਕਾ ਹੈ। ਤਾਂ ਹੁਣ ਇਸ ਵਿੱਚ ਤਿਲ ਐਡ ਕਰ ਦਿਆਂਗੇ। ਤਿਲ ਐਡ ਕਰਕੇ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਇਸ ਤੋਂ ਬਾਅਦ ਇਸ ਥਾਲ ਦੇ ਉੱਤੇ ਦੇਸੀ ਘੀ ਲਗਾ ਕੇ ਅਤੇ ਇਸ ਨੂੰ ਉੱਤੇ ਚੰਗੀ ਤਰ੍ਹਾਂ ਪਾ ਕੇ ਅਤੇ ਵੇਲਣ ਦੇ ਨਾਲ ਕਰ ਲਿਆ ਜਾਵੇਗਾ ਸੈੱਟ। ਅਤੇ ਉਸ ਤੋਂ ਬਾਅਦ ਥੋੜ੍ਹੇ ਟਾਈਮ ਠੰਡਾ ਹੋਣ ਤੋਂ ਬਾਅਦ ਇਸ ਦੇ ਪੀਸ ਕੱਟ ਲਏ ਜਾਣਗੇ। ਸੋ ਆਪਣੀ ਗੱਚਕ ਬਣ ਕੇ ਰੈਡੀ ਹੈ। ਸੋ ਵੀਰ ਜੀ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ।